ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਕੋਟਲੀ ਸਰਾਖਾਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਉਹਨਾਂ ਕੋਲ ਪਹੁੰਚੇ ਆ, ਕਰਦੇ ਆ ਗੱਲਬਾਤ। ਦੋ ਟਾਈਮ ਜਿਹੜਾ ਡੰਗਰ ਸੂਇਆ ਸਵਾਇਆ ਏ, ਦੋ ਟਾਈਮ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਜਿਹੜਾ ਗੱਭਣ ਆ ਉਹਨੂੰ ਟਿੱਪ ਕੇ ਬਣੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ, ਠੀਕ ਜੀ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਕਿਰਪਾ ਜੀ।
ਕਿਰਪਾ ਚਾਹੀਦੀ ਹੈ।
ਮਾਂ ਦਰਸ਼ਨ ਹੋਏ ਕਿਤੇ,
ਵੇਖ ਲਓ ਜੀ, ਇਦਾਂ ਹੀ ਆ।
ਕੱਲ ਪਹੁੰਚੇ ਨਹੀਂ ਫਿਰ ਹੈ?
ਪਹੁੰਚਣਾ ਜ਼ਰੂਰ ਸੀ ਵੀਰ ਜੀ, ਕੋਈ ਰੁਝੇਵਾਂ ਇਹੋ ਜਿਹਾ ਪੈ ਗਿਆ, ਨਹੀਂ ਤੇ ਅਸੀਂ ਦੋ ਚਾਰ ਜਣੇ ਤਿਆਰ ਹੋਏ ਹਾਂ, ਆਉਣਾ ਜ਼ਰੂਰ ਸੀ ਤੁਹਾਡੇ ਕੋਲ, ਤੇ ਜੇ ਨਹੀਂ ਅਸੀਂ ਨਹੀਂ ਆਏ ਤਾਂ ਤੁਹਾਨੂੰ ਸੱਦ ਲਿਆ ਅੱਜ।
ਹਾਂ, ਅੱਛਾ, ਚਲੋ ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਨਾਲ ਜੇ ਸਾਡੇ।
ਹਾਂਜੀ ਹਾਂਜੀ।
ਤੇ ਇੱਕ ਨਾ ਐਡਰੈਸ ਕਰੀਏ ਨੋਟ ਪਿੰਡ ਦਾ।
ਪਿੰਡ ਕੋਟਲੀ ਨਸੀਰ ਖਾਂ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ।
ਅੱਛਾ ਠੀਕ ਹੈ। Mobile number
Mobile number Jagveer ji, mobile number ਦਿਓ ਆਪਣਾ। ਪੰਤਾਲੀ ਅਠਾਰਾਂ ਤਿੰਨ ਪਝੱਤਰ,
ਅਠਾਨਵੇਂ ਇੱਕ ਤਰਤਾਲੀ ਅਠਾਰਾਂ ਤਿੰਨ ਸੌ ਪਚੱਤਰ ਹਨਾ?
ਅਠਾਰਾਂ ਤਿੰਨ ਪਝੱਤਰ। ਹਾਂਜੀ ਹਾਂਜੀ
ਠੀਕ ਆ। ਤੇ ਸੂਈ ਸਵਾਈ ਮੈਂ ਤੋਂ ਸਟਾਰਟਿੰਗ ਕਰੀਏ, ਕਿੰਨੇ ਦੁੱਧ ਤੋਂ ਸਟਾਰਟਿੰਗ ਹੋਈ ਬਾਈ ਜੀ?
ਹਾਂਜੀ। ਦੁੱਧ ਕਹਿਣ ਵਾਲਾ ਤੇ ਜੇ ਆਪਾਂ ਵਪਾਰ ਪੁਣੇ ਦਾ ਕਹੀਏ ਤਾਂ ਬਾਰਾਂ ਕਿਲੋ, ਪਰ ਆਪਾਂ ਕੰਡੇ ਦੇ ਤੋਲ ਕੇ ਦਸ ਕਿਲੋ ਦੁੱਧ ਦੇ ਦਾਂਗੇ।
ਹਾਂ,
ਕੰਡਾ ਆਪਣੇ ਕੋਲ ਆ, ਕੋਈ ਵੀ ਆ ਕੇ ਦੋ ਟਾਈਮ ਤੋਲ।
ਕੰਡੇ ਵਾਲਾ ਹਨਾ, ਕੰਮ ਹੀ ਕੰਡੇ ਤੇ ਕਰਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ, ਤੋਰ ਕੇ ਤੋਰਾ ਚੈੱਕ ਕਰਵਾਈ ਮੇਰਾ ਬਾਈ।
ਖੋਲਿਓ ਬਾਈ ਜੀ, ਤੋਰੋ ਨੂੰ
ਹਾਂ ਲਓ ਜੀ, ਮੈਂ ਸੱਜਣੋ ਸੂਈ ਸਵਾਈ ਦਸ ਕਿਲੋ ਕੰਡੇ ਵਾਲਾ ਦੁੱਧ ਜੇ, ਤੇ ਜਿਹੜਾ ਵੈਸੇ ਬਾਰਾਂ ਕਿਲੋ ਬਾਈ ਕਹਿੰਦਾ ਹੋਊਗਾ, ਕੰਡੇ ਦੇ ਜਿਹੜਾ ਤੋਲ ਕੇ ਦੇਣਾ ਉਹ ਦਸ ਕਿਲੋ ਬਿਲਕੁਲ ਰੈਡੀ ਦੇਣਗੇ। ਤੇ ਅੰਦਾਜ਼ਾ ਤਾਂ ਸੂਏ ਦਾ ਆਪਣਾ ਆਪ ਲਾਉਣਾ ਹੈ, ਕਿਣਵਾ ਸੂਆ ਹੋਊਗੀ। ਬਾਕੀ ਮੈਂ ਬਾਡੀ ਬੰਤਰ ਵਾਲੀ ਆ, ਚੰਗੀ ਆ, ਡੇਅਰੀ ਮਰਬਲ ਦੀ ਆ। ਠੀਕ ਆ ਜੀ। ਮਾਲ ਬਿਲਕੁਲ ਜਿਹੜਾ ਨਾ ਦੁੱਧ ਤੇ ਲਾਇਆ ਆ ਬਾਈ ਉਹਨਾਂ ਨੇ। ਠੀਕ ਆ ਜੀ, ਦੁੱਧ ਦਾ ਕੀਤਾ ਹੈ ਤੇ
ਨਾਲ ਵੇਚ ਖਰੀਦ ਦਾ ਵੀ ਕੰਮ ਹੈ।
ਬਿਲਕੁਲ ਜੀ ਬਿਲਕੁਲ, ਜੇ ਕੋਈ ਵਿਕ ਜੇ ਤੇ ਨਾਲ ਸੇਤ ਸੇਲ ਪਰਚੇਜ ਦਾ ਵੀ ਕਾਰੋਬਾਰ ਚੱਲ ਜਾਂਦਾ ਹਨਾ।
ਬਿਲਕੁਲ ਜੀ ਬਿਲਕੁਲ।
ਬਿਲਕੁਲ
ਬਾਕੀ ਵੀਰ ਜੀ ਕੰਡੇ ਦੀ ਗੱਲ ਤਾਂ ਕੀਤੀ ਹੈ, ਜਿਹੜੀ ਕੱਲ ਵੀਡੀਓ ਬਣਾਈ ਨਾ, ਉਹਨੂੰ ਮੁੱਖ ਧਿਆਨ 'ਚ ਰੱਖ ਕੇ, ਬਿਲਕੁਲ ਉਹਨੂੰ ਮੁੱਖ ਧਿਆਨ 'ਚ ਰੱਖ ਕੇ ਵੀ ਕੋਈ ਇਹ ਨਾ ਆਖੇ ਵੀ ਬਾਰਾਂ ਦੱਸਿਆ ਇਹਦੇ ਦਸ ਨਿਕਲਿਆ, ਦਸ ਦੱਸਿਆ ਤੇ ਅੱਠ ਨਿਕਲਿਆ।
ਉਹਨੇ ਲਾ ਘੱਤਿਆ ਸਾਰਿਆਂ ਨੂੰ ਹਨਾ। ਹਾਂ,
ਕੰਡੇ ਦੀ ਗੱਲ ਤਾਂ ਕੀਤੀ, ਕੰਡੇ ਤੇ ਕੋਈ ਵੀ ਦਸ ਚਾੜ ਦੇ।
ਤੇ ਰੇਟ ਬਾਈ ਜੀ ਫਿਕਸ ਕਿੰਨਾ ਕਰ ਦਈਏ?
ਵੀਰ ਜੀ ਮੁੱਲ ਕਰਨ ਨੂੰ ਇੱਕ ਦਸ ਪੰਜ ਕਰਾ ਲਓ, ਲੱਖ ਚੋਂ ਮਾਣ ਤਾਣ ਕਰਾਂਗੇ ਜੀ। ਲੱਖ ਲੱਖ ਪਹਿਲਾਂ ਹੀ ਤੁਹਾਨੂੰ ਪੰਜ ਹਜ਼ਾਰ ਮਾਣ, ਜੇ ਮੰਨ ਲਓ ਇੱਕ ਲੱਖ ਪੰਜ ਚੋਂ ਪੰਜ ਮਾਣ ਲੱਖ ਦੀ ਮੈਂ ਆ, ਤੇ ਉਹਦੇ ਚੋਂ ਜੇ ਕੋਈ ਆਊਗਾ ਤੁਹਾਡੀ ਵੀਡੀਓ ਵੇਖ ਕੇ ਹਜ਼ਾਰ ਰੁਪਈਆ ਫੇਰ ਮਾਣ ਕਰ।
ਦੋ ਹਜ਼ਾਰ। ਹਾਂ ਕੋਈ ਨਹੀਂ, ਕਰ ਦਿਓ। ਲਓ ਜੀ ਸੱਜਣੋ, ਕਰ ਮਾਨ ਹੋ ਜਾਊਗਾ ਤੁਹਾਡਾ ਘਰ ਆਇਆਂ ਦਾ। ਮੈਂ ਚੰਗੀ ਕੰਡੇ ਵਾਲਾ ਦੁੱਧ ਦਸ ਕਿਲੋ ਬਾਈ ਕਹਿੰਦਾ ਅਸੀਂ ਦਵਾਂਗੇ ਤੋਲ ਕੇ। ਕੀ ਤੋਲਣ ਤਲਾਉਣ ਵਾਲਾ ਕੰਮ ਇੱਥੇ ਦੂਜਾ ਨਹੀਂ ਲੀਟਰ ਵਾਲਾ ਆ। ਮੈਂ ਤੋਕੜ ਗੱਬਣੇ ਤੇ ਨੀਲੀ ਰਾਵੀ ਦੇ ਵਿੱਚ ਆ ਗਈ। ਬਾਈ, ਦੁੱਧ ਪੱਕਾ ਇਹਦੇ ਕੋਲ ਕਿੰਨਾ ਹੋਊ?
ਵੀਰ ਜੀ, ਦੁੱਧ ਅੱਠ ਕਿਲੋ ਕੰਡੇ ਵਾਲਾ ਹੋਊਗਾ।
ਹਾਂ,
ਛੇ ਕਿਲੋ ਦੁੱਧ, ਛੇ ਕਿਲੋ ਕੰਡੇ ਵਾਲਾ ਹੋਊਗਾ ਹੁਣ ਮੌਕੇ ਦਾ।
ਠੀਕ, ਬਿਲਕੁਲ
ਤੇ ਚੌਥਾ ਮਹੀਨੇ 'ਚ ਚੈੱਕ ਪਾਸ, ਤਰੀਕ ਆਪਣੇ ਕੋਲ ਹੀ ਆਪਣੇ ਘਰ ਦੀ ਮੈਂ ਲੱਗੀ ਜੇ, ਚੈੱਕ ਵੀ ਆਪਣੇ ਘਰ ਹੋਈ ਜੇ।
ਚੈੱਕ ਪਾਸ ਹੋ ਗਈ। ਠੀਕ ਹੈ। ਇਹ ਕਿੰਨਵੇਂ ਸੂਏ ਲਈ ਗਾੜੀ ਗੱਭ ਆ?
ਇਹ ਦੂਜੇ ਸੂਏ ਦੀ।
ਦੂਜੇ ਸੂਏ ਲਈ ਸੱਜਣੋ ਗੱਭ ਆ, ਬਾਈ ਹੁਣੀ ਕਹਿੰਦੇ ਆ ਘਰ ਦੀ ਮੱਝ ਆ ਤੇ ਛੇ ਕਿਲੋ ਦੋ ਟਾਈਮਾਂ ਦਾ ਦੁੱਧ ਜੀ। ਬਿਲਕੁਲ ਚਾਰ ਮਹੀਨੇ ਦੀ ਚੈੱਕ ਪਾਸ ਹੋ ਗਈ ਆ। ਇਧਰ ਨੂੰ ਤੁਰੀ ਕਰਾਂ। ਲਓ ਜੀ, ਬਿੱਲੀ ਮਣ ਕੀ ਅੱਖ।
ਚੌਥਾ ਚੌਥਾ ਲੱਗਾ ਜੇ।
ਹਾਂ, ਚਾਰ ਮਹੀਨੇ ਜਿਹੜੇ ਸ਼ੁਰੂ ਹੋ ਗਏ ਆ, ਚੌਥਾ ਮਹੀਨਾ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਮੈਂ ਇਹਨੂੰ। ਲਿਓ ਬਈ ਲਿਓ। ਲਓ ਜੀ, ਨਾਲ ਨਾਲ ਡੇਅਰੀ ਦਾ ਜਿਹੜਾ ਦੁੱਧ ਦਾ ਵੀ ਕਾਰੋਬਾਰ ਚੱਲ ਰਿਹਾ। ਬਾਕੀ ਮੈਂ ਜੰਮੀ ਪਲੀ ਬੜੀ ਆ।
ਬਹੁਤ ਸਾਂਭੀ ਹੈ ਜੀ।
ਹਾਂ, ਲਓ ਜੀ। ਤੇ ਬਾਈ ਜੀ ਦਾ ਰੇਟ
ਇਹ ਵੀਰ ਜੀ ਮੁੱਲ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਪਝੱਤਰ ਚੋਂ ਮਾਨ ਆ ਜੀ, ਇੱਕ ਹਜ਼ਾਰ ਛੋੜ ਪਝੱਤਰ ਦੀ, ਚੁਹੱਤਰ ਦੀ।
ਚੁਹੱਤਰ ਦੀ ਚੱਲ ਦੇ ਦਿਓ। ਲਓ ਜੀ, ਤੇ ਅੱਗੇ ਆ ਗਿਆ ਤੀਜੇ ਨੰਬਰ ਤੇ ਮਾਲੀ। ਵਾਹ ਵਾਹ, ਕਿੱਡਾ ਮੈਂ ਨਾ ਜਵਾਨ ਹੈ, ਪੂਰਾ ਦਿਲੋਂ ਸਾਂਭਿਆ ਬਾਈ ਉਹਨਾਂ ਨੇ। ਇਹ ਪਤਾ ਕਿਹੜੇ ਸੀਮਨ ਸੁਮਨ ਦਾ?
ਸੀਮਨ ਦਾ ਤੇ ਪਤਾ ਨਹੀਂ ਹਰਿਆਣੇ ਉਹਨਾਂ ਮਹੀਂ ਲਿਆਂਦੀਆਂ ਨੇ ਹਰਿਆਣੇ ਤੋਂ, ਉਹਨਾਂ ਦੇ ਮਗਰ ਕੱਟਾ ਆਇਆ ਤੇ ਰੀਝ ਨਾਲ ਹੀ ਸਾਂਭਿਆ ਆ।
ਹਰਿਆਣੇ ਤੋਂ। ਅੱਛਾ, ਕਿੰਨਾ ਕਹਿੰਦੀ ਇਹ ਮਦਰ ਦੇ ਰਿਕਾਰਡ ਰਿਕੂਡ ਦਾ ਪਤਾ ਰਿਹਾ ਕੋਈ?
ਹਾਂਜੀ, ਬਾਕੀ ਅਜੇ ਮਦਰ ਆਪਣੇ ਕੋਲ ਹੀ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਕੰਡਾ ਕਰਦੀ ਰਹੀ ਆ ਜੀ।
ਕੰਡਾ ਕਰਦੀ ਰਹੀ ਆ, ਗੱਲਾਂ ਬਾਤਾਂ ਨਾ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕੰਡਾ ਆਪਣੇ ਕੋਲ ਆ ਜੀ।
ਬਿਲਕੁਲ ਕੰਡਾ ਵੀ ਇਹਨਾਂ ਦੇ ਕੋਲ ਆ, ਕੰਡੇ ਤੇ ਤਲਾਈ ਅਠਾਰਾਂ ਉੱਨੀ ਅਠਾਰਾਂ ਉੱਨੀ ਚੱਲਦੀ ਰਹੀ ਇਹਦੀ ਮਦਰ ਦੀ।
ਅਜੇ ਜਵਾਨ ਨਹੀਂ ਜੋ ਹੋਇਆ, ਛੇ ਦੰਦ ਜੇ ਅਜੇ।
ਹਾਂ, ਤੇ ਜਿਹੜਾ ਬਿਲਕੁਲ ਹਰਿਆਣੇ ਚੋਂ ਇਹਦੀ ਮਦਰ ਆਈ ਸੀ ਉਦੋਂ ਤੇ ਵਾਕਿਆ ਹੀ ਕਿਉਂਕਿ ਪਤਾ ਲੱਗਦਾ ਕੋਈ ਕੋਈ ਚੀਜ਼ ਹੈਗੀ ਜਾਂਦੀ।
ਫਿਰ ਲੰਬਾਈ ਹਾਈਟ ਬਿਲਕੁਲ ਸਾਰੀ ਓਕੇ।
ਲੋ, ਵੱਡੇ ਵੱਡੇ ਢਾਂਚੇ ਦਾ ਬਾਈ ਦੇ ਮੋਢੇ ਤੇ ਤੇਰੇ ਤੇ ਆਉਂਦਾ ਨਹੀਂ।
ਹਾਂ,
ਵਾਹ ਵਾਹ। ਤੇ ਮੂੰਹ ਤੋਂ ਪਤਾ ਕੀ ਹੋ ਗਿਆ?
ਛੇ ਦੰਦ।
ਛੇ ਦੰਦ ਹੋ ਗਿਆ, ਛਿੱਗਾ ਹਨਾ। ਲੈ ਚੱਲ ਮੇਰਾ ਵੀਰ।
ਬਾਕੀ ਠੰਡਾ ਧੀਰਾ ਬੜਾ ਵਾ, ਕੋਈ ਲਸ਼ੂ ਲਸ਼ੂ ਵਾਲਾ ਕੰਮ ਨਹੀਂ ਹੈਗਾ।
ਰੇੜੇ ਰੇੜੇ ਰੂੜੇ ਗੱਡੀ ਵੀ ਜੋਦਾ, ਮਹੀਂ ਵੀ ਕ੍ਰੋਸ ਕਰਦਾ। ਓਕੇ, ਲਓ ਜੀ। ਬਾਕੀ ਸ਼ੌਂਕੀਆ ਤੌਰ ਤੇ ਜਿਹਨੇ ਸੱਜਣੋਂ ਖੜਨਾ ਘਰੇ ਰੱਖਣ ਨੂੰ, ਉਹ ਮਿੰਟ ਲਾਇਓ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਬੜੀਆਂ ਘੱਟ ਲੱਭਦੀਆਂ ਪੈਸੇ ਨੂੰ।
ਹਾਂਜੀ,
ਜਿਹੜਾ ਫਾਲਤੂ ਚੀਜ਼ ਤੇ ਜਿੰਨੀ ਮਰਜ਼ੀ ਇਕੱਠੀ ਕਰ ਲਓ, ਕਿਉਂਕਿ ਬਿਲਕੁਲ ਬਾਈ ਸ਼ਮਸ਼ੇਰ ਦੇ ਮੋਢੇ ਤੇ ਆਉਂਦਾ। ਕੱਦ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਛੇ ਫੁੱਟ ਕਰਮ ਵਾਲੇ ਦਾ ਹੋਊਗਾ।
ਟੈਸਟੀਕਲ।
ਬਿਲਕੁਲ ਇੱਕੋ ਜਿਹਾ।
ਵਾਕਈ ਯਾਰ, ਛੇ ਫੁੱਟ ਜਵਾਨ ਹੋਊਗਾ ਸਾਡੇ ਅੰਦਾਜ਼ੇ ਨਾਲ। ਤੇ ਬਾਕੀ ਗੋਲ ਨਿੱਕੀ ਸਿੰਗੀ ਆ, ਜੇ ਬੱਚਾ ਹੀ ਆ। ਇਹਦੀ ਕੀਮਤ ਕਿੰਨੀ ਕਰ ਦੇਣੀ ਆ?
ਇਹਦੀ ਵੀਰ ਜੀ ਕੀਮਤ ਇੱਕ ਸੱਠ, ਪੰਜ ਹਜ਼ਾਰ ਛੋਟ ਕਰਾਂਗੇ, ਇੱਕ ਪਚਵੰਜਾ ਦਾ ਦਾਂਗੇ।
ਡੇਢ ਦਾ ਨਹੀਂ ਕਰਨਾ? ਹਾਂ ਨਾ।
ਇੱਕ ਪਚਵੰਜਾ ਦਾ।
ਅੱਛਾ ਜੀ, ਚਲੋ ਜੇ ਕੋਈ ਭੈਣ ਭਰਾ ਇੱਥੇ ਆਊਗਾ, ਉਹਦਾ ਮਾਣ ਪਿਆਰ ਹੋਰ ਪਿਆਰ ਮੁਹੱਬਤ ਕਰ ਦੇਣਗੇ।
ਹਾਂਜੀ।
ਠੀਕ ਆ ਜੀ ਸੱਜਣੋ, ਤਿੰਨ ਪਸ਼ੂ ਆ ਤੇ ਨੇੜੇ ਗੁਰਦੁਆਰਾ ਸੰਨ ਸਾਹਿਬ ਦੇ ਲਾਗੇ ਆਉਣਾ ਪਊਗਾ ਤੁਹਾਨੂੰ ਕੋਟਲੀ ਪਿੰਡ। ਕਨੈਕਟ ਨੰਬਰ ਬਾਈ ਉਹਨਾਂ ਦਾ ਚੱਲ ਦੂ ਚੱਲਦਾ ਰਹੂ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।